ਚਲੋ ਜੀ ਪਹਿਲਾਂ ਤਾਂ ਸਾਰਿਆਂ ਨੂੰ ਸਾਰੇ ਬਠਿੰਡਾ ਵਾਸੀਆਂ ਨੂੰ ਸ਼ਹਿਰ ਵਾਸੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਭ ਤੋਂ ਪਹਿਲਾਂ ਸਾਡੇ ਪ੍ਰੈਸ ਵੀਰਾਂ ਦਾ ਜਿਨ੍ਹਾਂ ਨੇ ਛੋਟੇ ਦੇ ਸੱਦੇ ਤੇ ਇੱਥੇ ਹਾਜ਼ਰੀ ਦਿੱਤੀ ਹੈ ਉਹਨਾਂ ਦਾ ਧੰਨਵਾਦ ਅੱਜ ਆਪਾਂ ਸਾਰੇ ਇਕੱਠੇ ਹੋਏ ਹਾਂ ਇੱਕ ਬਹੁਤ ਹੀ ਇੰਪੋਰਟੈਂਟ ਮੁੱਦੇ ਨੂੰ ਲੈ ਕੇ ਜੋ ਆਪਾਂ ਕੁਝ ਮਹੀਨੇ ਪਹਿਲਾਂ ਅਨਾਉਂਸਮੈਂਟ ਕੀਤੀ ਸੀ ਕਿ ਆਪਾਂ ਔਰਡ ਵਾਈਜ਼ ਪੰਜਾਬ ਔਰਡਾਂ ਦਾ ਕ੍ਰਿਕਟ ਟੂਰਨਾਮੈਂਟ ਜੋ ਆਰਗੇਨਾਈਜ਼ ਕਰਾਵਾਂਗੇ ਜੋ ਕਿ 파ਟ ਹੋਗਾ யுਧ ਨਸ਼ਿਆਂ ਦੇ ਵਿਰੁੱਧ ਦੇ ਆਪਣੇ ਬਟਿੰਡਾ ਵਾਸੀਆਂ ਨੂੰ ਆਪਣੇ ਯੂਥ ਨੂੰ ਡਰੱਗਸ ਦੀ ਚਪੇਟ ਤੋਂ ਦੂਰ ਲਜਾਣ ਵਾਸਤੇ ਤੇ ਨਸ਼ਿਆਂ ਤੋਂ ਦੂਰ ਲਜਾਣ ਵਾਸਤੇ ਇਹ ਮੁਹਿੰਮ ਦਾ ਇੱਕ ਹਿੱਸਾ ਜੋ ਹੈ ਉਹ ਇੰਟਰੋਡਿਊਸ ਕਰਾਉਣ ਲੱਗੇ ਜੀ ਤੇ ਅਸੀਂ ਤਾਂ ਇਹ ਚਾਹਦੇ ਹਾਂ ਕਿ ਬਟਿੰਡਾ ਵਾਸੀ ਜੋ ਵੀ ਨੇ ਜੇ ਨਸ਼ਾ ਕਰਨ ਤਾਂ ਸਿਰਫ ਸਪੋਰਟਸ ਦਾ ਕਰਨ ਸ਼ੇਡਾਂ ਦਾ ਕਰਨ ਜਾਂ ਗਰਾਊਂਡ ਦਾ ਕਰੋ ਤਾਂ ਕਰਕੇ ਅਸੀਂ ਸਾਡੀ ਸਾਰੇ ਟੀਮ ਦੇ ਨਾਲ ਮਿਲ ਕੇ ਇੱਕ ਮੁਹਿੰਮ ਦਾ ਹਿੱਸਾ ਬਣ ਕੇ ਇਹ ਪੰਜਾਬ ਔਰਡਾਂ ਦਾ ਟੂਰਨਾਮੈਂਟ ਸਟਾਰਟ ਕਰਵਾਉਣ ਦਾ ਐਲਾਨ ਕਰਨ ਜਾ ਰਹੇ ਜਿਹਦੇ ਵਿੱਚ 50 ਟੀਮਸ ਹੋਣਗੀਆਂ ਪੰਜਾਬ ਔਰਡਸ ਦੀ ਫਿਰ 10 ਪੂਲ ਹੋਣਗੇ ਤੇ ਹਰ ਪੂਲ ਦੇ ਵਿੱਚ 10 ਮੈਚਸ ਹੋਣਗੇ ਟੋਟਲ 115 ਮੈਚ ਜੋ ਹੈ ਆਰਗੇਨਾਈਜ਼ ਕੀਤੇ ਜਾਣਗੇ ਹਰ ਮੈਚ ਦੇ ਵਿੱਚ ਪ੍ਰਾਈਜ਼ ਪ੍ਰਾਈਜ਼ਸ ਵੀ ਹੋਣਗੇ ਜਿਨ੍ਹਾਂ ਦਾ ਅਲੱਗ-ਅਲੱਗ ਮਹੱਤਵ ਹੈ ਜਿੱਦਾਂ ਕਿ ਕੈਚ ਆਫ ਦਾ ਮੈਚ ਨੋਟੇਬਲ 1 ਨੋਟੇਬਲ 2 ਬੈਸਟ ਪਰਫਾਰਮੈਂਸ ਤੇ ਮੈਨ ਆਫ ਦਾ ਮੈਚ ਦੇ ਪ੍ਰਾਈਜ਼ਸ ਵੀ ਵੰਡੇ ਜਾਣਗੇ ਇਹ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਮਾਨ ਜੀ ਦੀ ਜੋ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਿਆਂ ਦੇ ਵਿਰੁੱਧ ਉਹਨਾਂ ਦੇ ਵਿਜਨ ਸਦਕਾ ਉਹਨਾਂ ਦੇ ਦਿੱਤੇ ਗਏ ਮਾਰਗਦਰਸ਼ਨ ਸਦਕਾ ਅਸੀਂ ਇਹ ਆਰਗੇਨਾਈਜ਼ ਕਰਾਉਣ ਜਾ ਰਹੇ ਹਾਂ 28 دسمبر 2025 ਨੂੰ ਇੱਕ ਬਹੁਤ ਹੀ ਵੱਡਾ ਓਪਨਿੰਗ ਇਵੈਂਟ ਜੋ ਹੈ ਆਰਗੇਨਾਈਜ਼ ਕੀਤਾ ਜਾਊਗਾ ਜਿਦੇ ਵਿੱਚ ਬਹੁਤ ਵੱਡੇ ਬਾਲੀਵੁੱਡ ਸਟਾਰਸ ਤੇ ਪੰਜਾਬੀ ਸਿੰਗਰਸ ਤੇ ਕ੍ਰਿਕਟਰਸ ਇੰਟਰਨੈਸ਼ਨਲ ਲੈਵਲ ਕ੍ਰਿਕਟਰਸ ਹਾਜ਼ਰ ਹੋਣਗੇ ਇਸ ਮਹਿੰਮ ਦਾ ਹਿੱਸਾ ਬਣਨਗੇ ਤੇ ਸ਼ਹਿਰ ਵਾਸੀਆਂ ਨੂੰ ਮੋਟੀਵੇਟ ਕਰਨਗੇ ਕਿ ਉਹ ਵੰਚ ਇਵੈਂਟ ਦਾ ਪਾਰਟ ਬਨਨ ਤੇ ਪਾਰਟਿਸਿਪੇਟ ਕਰਨ ਤੇ ਸਾਡੇ ਸਾਰੇ ਪੰਜਾਬ ਨੂੰ ਇਹ ਮੋਟੀਵੇਟ ਕਰਨਗੇ ਕਿ ਨਸ਼ਿਆਂ ਦੀ ਚਪੇੜ ਤੋਂ ਆਪਾਂ ਦੂਰ ਜਾਈਏ ਇੰਨਾ ਚਾਹਦੇ ਹੋਏ ਮੈਂ ਸਾਰਿਆਂ ਨੂੰ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਬੇਨਤੀ ਕਰੂੰਗਾ ਕਿ ਤੁਸੀਂ ਪਲੀਜ਼ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੁਹਾਨੂੰ ਇਸ ਤੋਂ ਬਾਅਦ ਇੱਕ ਅਸੀਂ ਸ਼ਾਰਟ ਵੀਡੀਓ ਵੀ ਦਿਖਾਵਾਂਗੇ ਜਿਹਦੇ ਵਿੱਚ ਸਾਰੀ ਇਸ ਇਵੈਂਟ ਦੀ ਡਿਸਕ੍ਰਿਪਸ਼ਨ ਹੋਊਗੀ ਸਾਰੇ ਜਿਹੜੇ ਸਾਡੇ ਸੈਲੀਬ੍ਰਿਟੀਜ਼ ਜਿਹੜਾ ਸਾਡਾ ਮਨੋ ਬਲਵਿਧਾਨ ਗਿਆ ਗਿਆ 28 ਤਰੀਕ ਨੂੰ ਜਾਂ ਓਪਨਿੰਗ ਇਵੈਂਟ ਦਾ ਪਾਰਟਿਸਿਪੇਟ ਆ ਪਾਰਟ ਹੋਣਗੇ ਜਿੱਦਾਂ ਕਿ ਨੋਰਾ ਸਿਸਟਰਸ ਜੋ ਕਿ ਬਹੁਤ ਵੱਡੇ ਗਾਇਕ ਨੇ ਤੇ ਮਾਸਟਰ ਸੁਲੇਮ ਤੇ ਅਮੀਸ਼ਾ ਪਟੇਲ ਜੋ ਬਾਲੀਵੁੱਡ ਦੀ ਕਾਫੀ ਵੱਡੀ ਸਿੰਗਰ ਨੇ ਸੌਰੀ ਐਕਟਰ ਨੇ ਐਕਟ੍ਰੈਸ ਨੇ ਤੇ ਜ਼ਰੀਨ ਖਾਨ ਵਰਗੇ ਇਹ ਅਦਾਕਾਰ ਆਪਣੇ ਨਾਲ ਮੌਜੂਦ ਹੋਣਗੇ 28 ਤਰੀਕ ਨੂੰ ਇਸ ਤੋਂ ਇਲਾਵਾ ਪੰਜਾਬੀ ਐਕਟਰਸ ਵੀ ਆਪਣਾ ਮਨੋਭਲ ਵਧਾਣ ਆ ਗਏ ਅਤੇ ਨਾਲੇ ਇੰਟਰਨੈਸ਼ਨਲ ਲੈਵਲ క్రికెటర్ਸ ਵੀ ਆਪਣੇ ਨਾਲ ਮੌਜੂਦ ਹੋਣਗੇ 28 ਨੂੰ ਇਹ ਬਹੁਤ ਹੀ ਵੱਡਾ ਇੱਕ ਆਗਾਜ਼ ਹੋਊਗਾ ਇਸ ਇਵੈਂਟ ਦਾ ਇਸ ক্রিকেট ਟੂਰਨਾਮੈਂਟ ਦੀ ਸਟਾਰਟ ਦਾ ਤੇ ਇਹੀ ਉਮੀਦ ਕਰਦੇ ਹਾਂ ਕਿ ਸਾਰੇ ਸ਼ਹਿਰ ਵਾਸੀ ਇਸ ਨਸ਼ਿਆਂ ਤੋਂ ਦੂਰ ਹੋਣ ਦੇ ਇਵੈਂਟ ਵਿੱਚ ਵੱਧ ਚੜ੍ਹ ਕੇ ਸਾਥ ਦੇਨ ਕੇ ਸਾਡਾ ਤੇ ਪਾਰਟਿਸਿਪੇਟ ਕਰੋ ਥੈਂਕ ਯੂ ਦੇ ਪ੍ਰੋਗਰਾਮ ਕਿਥੇ ਹੋ ਰਹੀ ਜਾਈਗਾ ਇਹ ਪ੍ਰੋਗਰਾਮ ਦੀ ਡਿਟੇਲਸ ਅਸੀਂ ਅਜੇ ਤੁਹਾਨੂੰ ਅੱਗੇ ਸ਼ੇਅਰ ਕਰਾਂਗੇ ਇਹ ਇੱਕ ਇੰਟਰੋਡਕਟਰੀ ਪ੍ਰੈਸ ਕਾਨਫਰੰਸ ਹੈਗੀ ਤੁਹਾਨੂੰ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਅਸੀਂ ਤੁਹਾਨੂੰ ਐਗਜੈਕਟ ਡਿਟੇਲਸ ਦਵਾਂਗੇ ਵੀ ਕਿੱਦਾਂ ਇਹਦੇ ਪਾਸਸ ਡਿਸਟ੍ਰਿਬਿਊਸ਼ਨ ਹੋਊਗੀ ਕਿਉਂਕਿ ਇਹ ਇਵੈਂਟ ਕੰਪਲੀਟਲੀ ਫ੍ਰੀ ਹੋਣ ਵਾਲਾ ਹੈ ਕਿੱਦਾਂ ਇਹਦੀ ਪਾਸਸ ਦੀ ਡਿਸਟ੍ਰਿਬਿਊਸ਼ਨ ਹੋਊਗੀ ਕਿੱਥੇ ਇਹ ਇਵੈਂਟ ਕੀਤਾ ਜਾਊਗਾ ਤੇ ਕਿੰਨੀ ਅਸੀਂ ਗੈਦਰਿੰਗ ਕਰਨ ਦੀ ਸੋਚ ਰਹੇ ਹਾਂ ਬਟ ਇਹ ਗੱਲ ਚ ਕੋਈ ਦੋਹਰਾਈ ਨਹੀਂ ਕਿ ਅਸੀਂ ਚਾਹਨੇ ਕਿ ਸਾਰਾ ਦਾ ਸਾਰਾ ਸ਼ਹਿਰ ਸਾਡੇ ਨਾਲ ਇਸ ਇਵੈਂਟ ਚ ਜਾਂ ਟੂਰਨਾਮੈਂਟ ਚ ਪਾਰਟਿਸਪੇਟ ਕਰ ਤੇ ਇੰਨਾ ਸ਼ਹਿਰ ਤੋਂ ਦੇਖੋ ਸਰ ਫਾਦਰ BCCI ਦੇ ਪ੍ਰੈਜ਼ੀਡੈਂਟ BCCI ਦਾ ਕੀ ਬੋਲੋਗੇ ਸਰ BCCI ਦੇ ਪ੍ਰਮਾਤਮਾ ਕਰਨ ਬਨਨ ਜਲਦੀ ਉਹਨੇ PCIA ਦੇ ਨਹੀਂ ਚਲੋ ਆਪਣੇ ਆਪ ਜਾਂ ਪ੍ਰੈਸੇਸ਼ਨ ਦੇ ਤੇ ਉਹਨਾਂ ਦੇ ਮੂਸ ਕਿ ਸ਼ਕਰ ਮਗਰ ਉਹਨਾਂ ਦੀ ਗਾਈਡੈਂਸ ਬਹੁਤ ਰਹੇਗੀ ਸਰ ਉਹਨਾਂ ਨੇ ਐਸੇ ਕਈ ਟੂਰਨਾਮੈਂਟਸ ਪਹਿਲਾਂ ਆਰਗੇਨਾਈਜ਼ ਵੀ ਕੀਤੇ ਆ ਤੇ ਉਹਨਾਂ ਦਾ ਕਾਫੀ ਐਕਸਪੀਰੀਅੰਸ ਆ ਉਹਨਾਂ ਦੀ ਟੀਮ ਦੀ ਅਸੀਂ ਗਾਈਡੈਂਸ ਜ਼ਰੂਰ ਲਵਾਂਗੇ ਤੇ ਆਪਣੇ ਸ਼ਹਿਰ ਜਿੰਨੇ ਵੀ ਕੋਸਟੋ ਦੇ ਟੋਰਸ ਨੇ ਜਾਂ ਗਰਾਊਂਡਸ ਨੇ ਅਸੀਂ ਉਹਨਾਂ ਦਾ ਲਾਭ ਉਠਾਵਾਂਗੇ ਉਹਨਾਂ ਸਾਰਿਆਂ ਦੇ ਨਾਲ ਮਿਲ ਕੇ ਅਸੀਂ ਇਹ ਇਵੈਂਟ ਨੂੰ ਆਰਗੇਨਾਈਜ਼ ਕਰਾਂਗੇ